ਕਾਂਗਰਸ ਤੇ ਬੀਜੇਪੀ ਕੋਲ ਹੋਰ ਗੱਲਾਂ ਕਰਨ ਨੂੰ ਨਹੀਂ ਹੈਗੀਆਂ ਕੁਛ। ਅਸੀਂ ਤੁਸੀਂ ਦੇਖਿਆ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਅਗਵਾਈ ਵਾਲੀ ਜਿਹੜੀ ਸਰਕਾਰ ਹੈ, ਉਹਨੇ ਛੇ ਸੌ ਯੂਨਿਟ ਬਿਜਲੀ ਹਰ ਵਰਗ ਨੂੰ ਦਿੱਤੀ ਹੈ, ਕਿਸਾਨਾਂ ਵਾਸਤੇ ਕੰਮ ਕਰਿਆ। ਅਸੀਂ ਕਣਕ ਭਰ ਰਹੇ ਨੇ ਜ਼ਿਮੀਂਦਾਰ, ਦਿਨ ਦੇ ਵਿੱਚ ਭਰ ਰਹੇ ਨੇ, ਸੜਕਾਂ ਬਣ ਰਹੀਆਂ ਨੇ ਸਾਰੀਆਂ, ਯੋਗਾ ਟੀਚਰਸ ਪਿੰਡਾਂ ਦੇ ਵਿੱਚ ਦਿੱਤੇ ਨੇ, ਗ੍ਰਾਂਟਾਂ ਦਿੱਤੀਆਂ ਹਰੇਕ ਪਿੰਡ ਨੂੰ। ਪਿਛਲੇ ਦਿਨਾਂ ਦੇ ਵਿੱਚ ਮੇਰੇ ਜ਼ੋਨ ਦੇ ਵਿੱਚ ਮੈਂ ਐਮ ਐਲ ਏ ਸਾਹਿਬ ਨੇ ਹਰੇਕ ਪਿੰਡ ਨੂੰ, ਸਾਡੇ ਹਲਕੇ ਦੇ ਵਿਧਾਇਕ ਸਰਦਾਰ ਲਖਵੀਰ ਸਿੰਘ ਜੀ ਰਾਏ, ਉਹਨਾਂ ਦੀ ਹਰਮਨ ਪਿਆਰਤਾ ਬਹੁਤ ਹੈ। ਇਹਨਾਂ ਕੋਲ ਕੋਈ ਗੱਲ ਕਰਨ ਨੂੰ ਨਹੀਂ ਹੈਗੀ। ਜਿਹੜੇ ਤੁਸੀਂ ਬੈਲਟ ਪੇਪਰਾਂ ਦੀ ਗੱਲ ਕਰ ਰਹੇ ਹੋ, ਉਹ ਡੰਮੀ ਬੈਲਟ ਪੇਪਰ ਸੀਗੇ। ਉਹ ਲੋਕਾਂ ਵਾਸਤੇ, ਲੋਕਾਂ ਨੂੰ ਇਹ ਦੱਸਣ ਵਾਸਤੇ, ਮੈਂ ਅਸੀਂ ਇਕੱਲੇ ਮੈਂ ਨਹੀਂ, ਹਰੇਕ ਪਾਰਟੀ, ਭਾਵੇਂ ਅਕਾਲੀ ਦਲ ਹੈ, ਭਾਵੇਂ ਕਾਂਗਰਸ ਹੈ, ਭਾਵੇਂ ਬੀਜੇਪੀ ਹੈ, ਇਹਨਾਂ ਨੇ ਆਪਣੇ ਆਪਣੇ ਹਰੇਕ ਬੰਦੇ ਨੂੰ ਦੱਸਣ ਵਾਸਤੇ, ਕਿਉਂਕਿ ਇਲੈਕਸ਼ਨ ਕਮਿਸ਼ਨ ਨੇ ਹੀ ਸਾਨੂੰ ਦੱਸਿਆ ਵੀ ਕਿਹੜਾ ਸਿੰਬਲ ਕਿਹੜੇ ਨੰਬਰ ਤੇ ਆ, ਉਹ ਕਰਨ ਵਾਸਤੇ, ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਇਹ ਜਿਹੜੀ ਆ ਦਿੱਤੀ ਸੀਗੀ ਵੀ ਜਿਹੜਾ ਜ਼ਿਲ੍ਹਾ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਖੇੜਾ ਦੇ ਵਿੱਚ ਆਮ ਆਦਮੀ ਪਾਰਟੀ ਦਾ ਜਿਹੜਾ ਚੋਣ ਨਿਸ਼ਾਨ ਆ, ਉਹ ਇੱਕ ਨੰਬਰ ਤੇ ਆ। ਅਸੀਂ ਕਿਹੜਾ ਕੋਈ ਬੂਥ ਕੈਪਚਰਿੰਗ ਕਰੀ ਆ? ਅਸੀਂ ਕਿਹੜਾ ਲੋਕਾਂ ਦੇ ਕੋਈ ਧੱਕੇਸ਼ਾਹੀ ਕਰੀਏ ਕਿਸੇ ਦੇ ਨਾਲ? ਲੋਕਾਂ ਦੇ ਵਿੱਚ ਸਮੂਥਲੀ ਪਿੰਡਾਂ ਦੇ ਵਿੱਚੋਂ ਵੋਟਾਂ ਪਾ ਰਹੀਆਂ ਨੇ। ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜ਼ਿਲ੍ਹਾ ਪ੍ਰੀਸ਼ਦ ਖੇੜਾ ਦੇ ਵਿੱਚ ਪਿਛਲੀ ਵਾਰ ਸਾਡੀ ਕਨਸਟੀਚੁਐਂਸੀ ਸੀ, ਖਾਸ ਕਰਕੇ ਕਾਂਗਰਸ ਕਾਂਗਰਸ ਦੇ ਇੱਥੇ ਐਮਐਲਏ ਸਰਦਾਰ ਕੁਲਜੀਤ ਸਿੰਘ ਜੀ ਨਾਗਰਾ ਸੀ। ਸਾਰੇ ਚਾਰ ਦੀਆਂ ਚਾਰ ਜ਼ਿਲ੍ਹੇ ਪ੍ਰੀਸ਼ਦਾਂ ਜਿਹੜੀਆਂ ਰੱਦ ਕਰਕੇ ਉਹਨਾਂ ਨੇ ਕਰੀਆਂ ਸੀਗੀਆਂ, ਵੀਹ ਬਲਾਕ ਸੰਮਤੀਆਂ ਦੇ ਕਾਗਜ਼ ਰੱਦ ਕਰੇ ਸੀਗੇ। ਅਸੀਂ ਲੋਕਾਂ ਨੂੰ ਰਾਈਟ ਦਿੱਤਾ, ਰਾਈਟ ਟੂ ਵੋਟ। ਇਹ ਬਸ ਇਹਨਾਂ ਕੋਲ ਕੋਈ ਗੱਲਾਂ ਕਰਨ ਨੂੰ ਨਹੀਂ ਹੈਗੀਆਂ। ਇਹ ਬਸ ਮੀਡੀਆ ਤੇ ਬਹਿ ਕੇ ਅੱਜ ਦਲਜੀਤ ਸਿੰਘ ਜੀ ਚੀਮਾ ਗੱਲ ਕਰ ਰਹੇ ਨੇ, ਸਾਬਕਾ ਮੰਤਰੀ ਪੰਜਾਬ। ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ, ਤੁਹਾਡਾ ਹਾਲ ਦੇਖਿਓ ਕੀ ਹੋਣਾ ਰੋਪੜ ਦੇ ਵਿੱਚ, ਜਿੱਥੇ ਤੁਸੀਂ ਚੋਣਾਂ ਲੜ ਰਹੇ ਹੋ। ਇੱਥੇ ਸਾਡੇ ਤੁਸੀਂ ਇਹ ਤਾਂ ਸ਼ਹੀਦਾਂ ਦੀ ਧਰਤੀ ਹੈ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਦੀ ਪਵਿੱਤਰ ਧਰਤੀ ਹੈ ਫਤਿਹਗੜ੍ਹ ਸਾਹਿਬ। ਇੱਥੋਂ ਦੇ ਲੋਕ ਬਹੁਤ ਸਿਆਣੇ ਆ ਤੇ ਆਮ ਆਦਮੀ ਪਾਰਟੀ ਦੇ ਨਾਲ। ਤੁਹਾਡਾ ਹਾਲ ਦੇਖਿਓ ਕੀ ਹੋਣਾ।
ਤੇ ਜਿਵੇਂ ਕਿਹਾ ਜਾ ਰਿਹਾ ਸੀ, ਅ, ਸਾਬਕਾ ਜਿਹੜੇ ਮੁੱਖ ਮੰਤਰੀ ਚੰਨੀ ਵੱਲੋਂ ਵੀ ਬੈਲਟ ਪੇਪਰ ਪ੍ਰਿੰਟ ਕਰਵਾਏ ਹੋਏ ਨੇ, ਉਹਦੇ ਨਾਲ ਜੋੜਿਆ ਜਾ ਰਿਹਾ ਇਸ ਚੀਜ਼ ਨੂੰ।
ਚੰਨੀ ਸਾਹਿਬ ਦਾ ਹਾਲ ਦੇਖ ਲਓ, ਪਿਛਲੇ ਦਿਨੀ ਮੋਰਿੰਡੇ 'ਚ ਕੀ ਹੋਇਆ, ਦੋ ਬਾਈ ਬਾਈ ਇਲੈਕਸ਼ਨਸ ਲੜੀਆਂ ਸੀਗੀਆਂ। ਹੁਣ ਉਹ ਤਾਂ ਸੋਸ਼ਲ ਮੀਡੀਆ ਸਟਾਰ ਬਣ ਕੇ ਰਹਿ ਗਿਆ, ਤੁਸੀਂ ਦੇਖਿਆ ਯੂਟਿਊਬਰ ਬਣ ਗਿਆ। ਯੂਟਿਊਬਰ ਚਰਨਜੀਤ ਸਿੰਘ ਚੰਨੀ ਦੀ ਗੱਲ ਕਰ ਰਹੇ ਹੋ ਨਾ ਤੁਸੀਂ, ਉਹ ਲੋਕਾਂ ਦੀਆਂ ਗੱਲਾਂ ਤਾਂ ਹੈਗੀਆਂ ਨਹੀਂ, ਇਹ ਸਾਰੇ ਸੋਸ਼ਲ ਮੀਡੀਆ ਤੇ ਨੇ। ਗਰਾਊਂਡ ਤੇ ਮੈਨੂੰ ਦੱਸੋ ਕਿੱਥੇ ਆ? ਆ ਅਕਾਲੀ ਦਲ ਆ, ਇੱਥੇ ਪੰਦਰਾਂ ਬਲਾਕ ਸੰਮਤੀਆਂ ਨੇ ਖੇੜਾ ਬਲਾਕ ਦੀਆਂ, ਉਹਨਾਂ ਕੋਲ ਕੈਂਡੀਡੇਟ ਹੈ ਨਹੀਂ। ਜ਼ਿਲ੍ਹਾ ਪ੍ਰੀਸ਼ਦ ਦੇ ਕੈਂਡੀਡੇਟ ਉਹਨਾਂ ਦੇ ਭੱਜ ਗਏ ਜੀ, ਉਹਨਾਂ ਦਾ ਕੈਂਡੀਡੇਟ ਨਹੀਂ ਹੈਗਾ ਕੋਈ। ਦੱਸੋ ਕੋਈ ਉਹਨਾਂ ਦੇ ਸਿੰਬਲ ਤੇ, ਜਿਵੇਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਗੱਲ ਕਰਦੇ ਆ, ਲੋਕਾਂ ਨੇ ਦਰਵਾਜ਼ੇ ਬੰਦ ਕਰਤੇ। ਇਹਦਾ ਇਹ ਟਿਕਟਾਂ ਕਦੇ ਥੱਲੋਂ ਦੀ ਸਿੱਟਣ ਨੂੰ ਫਿਰਦੇ ਆ, ਕਦੇ ਉੱਪਰ ਨੂੰ। ਇਹਨਾਂ ਨੂੰ ਪੁੱਛੋ ਤਾਂ ਸੀ ਤੁਹਾਡਾ ਕਿਹੜਾ ਕਾਗਜ਼ ਰੱਦ ਹੋਇਆ, ਕਿ ਇੱਕ ਵੀ ਕਾਗਜ਼ ਨਹੀਂ ਰੱਦ ਹੋਇਆ ਕਿਤੇ। ਇਹਨਾਂ ਕੋਲ ਗੱਲਾਂ ਨਹੀਂ ਜੀ ਕਰਨ ਨੂੰ ਹੈਗੀਆਂ, ਇਹ ਬਸ ਇਲਜ਼ਾਮ ਲਾਉਂਦੇ, ਇਹਨਾਂ ਤੋਂ ਜਰਿਆ ਨਹੀਂ ਜਾਂਦਾ। ਮੈਂ ਆਮ ਘਰ ਦਾ ਮੁੰਡਾ, ਇਸ ਪਿੰਡਾਂ ਚੋਂ ਮੇਰੇ ਚਾਚੇ ਤਾਏ ਨੇ, ਸਕੇ ਸੰਬੰਧੀ ਨੇ, ਸਾਰੇ ਤਗੜੇ ਹੋ ਕੇ ਮੇਰੀ ਵੋਟ, ਮੈਂ ਜ਼ਮਾਨਤਾਂ ਜ਼ਬਤ ਕਰਾ ਦੇਣੀਆਂ ਅੱਜ ਸਾਡੇ ਪਿੰਡਾਂ ਦੇ ਲੋਕਾਂ ਨੇ, ਇਹਨਾਂ ਨੇ ਅਕਾਲੀ ਕਾਂਗਰਸ ਭਾਜਪਾ ਵਾਲਿਆਂ ਦੀਆਂ, ਤੇ ਵੱਡੀ ਗਿਣਤੀ ਦੇ ਵਿੱਚ ਵੋਟ ਕਰਦੇ। ਮੇਰੀ ਇਲੈਕਸ਼ਨ ਲੋਕ ਲੜ ਰਹੇ ਆ, ਮੇਰੇ ਪੋਸਟਰ, ਝੰਡੇ, ਡੰਡੇ, ਮੈਂ ਤੁਹਾਨੂੰ ਮੈਂ ਇੱਥੇ ਸ਼ਹੀਦਾਂ ਦੀ ਧਰਤੀ ਤੇ ਖੜਾ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੈਂ ਠੋਕ ਕੇ ਇਲੈਕਸ਼ਨ ਲੜਿਆ, ਪ੍ਰਚਾਰ ਮੇਰਾ ਇੱਕ ਨੰਬਰ ਤੇ ਰਿਹਾ, ਮੇਰਾ ਇੱਕ ਵੀ ਦੁੱਕੀ ਦੁੱਕੀ ਜਿਹੜੀ ਹੁੰਦੀ ਆ ਲੋਕਾਂ ਘਰੋਂ ਨਹੀਂ ਲੱਗੀ। ਮੇਰੇ ਲੋਕਾਂ ਨੇ ਮੇਰਾ ਇਲੈਕਸ਼ਨ ਲੜਿਆ, ਕੋਈ ਮੇਰੇ ਝੰਡੇ ਲੈ ਕੇ ਆਉਂਦਾ, ਕੋਈ ਮੇਰੇ ਪੈਂਪਲੇਟਸ ਲੈ ਕੇ ਆਇਆ। ਮੈਂ ਲੋਕਾਂ ਵਾਸਤੇ ਤੇਰਾਂ ਸਾਲਾਂ ਤੋਂ ਲੜਾਈ ਜਿਹੜੀ ਆ ਇਹ ਪਿੰਡਾਂ ਦੇ ਵਿੱਚ ਲੜ ਰਿਹਾ। ਆਮ ਆਦਮੀ ਪਾਰਟੀ ਨੇ ਮੈਨੂੰ ਟਿਕਟ ਦੇ ਕੇ ਨਵਾਜਿਆ। ਇਹਨਾਂ ਤੋਂ ਜਰਿਆ ਨਹੀਂ ਜਾਂਦਾ ਆਮ ਘਰ ਦਾ ਮੁੰਡਾ ਜਦੋਂ ਇਹ ਚੋਣਾਂ ਦੇ ਵਿੱਚ ਇਹ ਖੜ ਕਿਵੇਂ ਗਿਆ। ਇਹ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਹੜੀਆਂ ਚੋਣਾਂ ਨੇ, ਤੁਸੀਂ ਦੇਖਿਆ ਮੋਫਰ ਸਾਹਿਬ ਦਾ ਬੇਟਾ ਉਹ ਉਹ ਲੜਦਾ ਸੀ, ਮਨਪ੍ਰੀਤ ਸਿੰਘ ਗਿਆਲੀ, ਇਹਨਾਂ ਨੇ ਵੱਡੇ ਘਰਾਂ ਦੇ ਲੋਕਾਂ ਨੇ ਲੜੀਆਂ ਨੇ। ਇਹ ਆਪਣੇ ਮੁੰਡਿਆਂ ਨੂੰ ਤਿਆਰ ਕਰਦੇ ਹੁੰਦੇ ਸੀਗੇ ਜੀ ਇਹ ਚੋਣਾਂ ਲੜਾ ਕੇ। ਜਦੋਂ ਆਮ ਘਰਾਂ ਦੇ ਆਮ ਘਰਾਂ ਦੇ ਵਿੱਚ ਟਿਕਟਾਂ ਦਿੱਤੀਆਂ ਨੇ ਆਮ ਆਦਮੀ ਪਾਰਟੀ ਨੇ, ਤਾਂ ਇਹਨਾਂ ਤੋਂ ਜਰੀਆਂ ਨਹੀਂ ਜਾ ਰਹੀਆਂ। ਹੋਰ ਕੋਈ ਇਲਜ਼ਾਮ ਨਹੀਂ ਲੱਗਣ ਵਾਲਾ। ਕਦੇ ਪਿਛਲੇ ਦਿਨੀਆਂ ਲੂਈਆਂ ਲੈ ਕੇ ਬੈਠੇ ਰਹੇ ਸਾਡੇ ਐਸਡੀਐਮ ਦਫ਼ਤਰ ਵੀ ਕਾਗਜ਼ ਰੱਦ ਕਰਨਗੇ, ਅਸੀਂ ਮੁੱਦਾ ਕ੍ਰੀਏਟ ਕਰਾਂਗੇ। ਇਹ ਬੈਠੇ ਰਹੇ ਪਿਛਲੇ ਦਿਨੀ, ਸਾਨੂੰ ਮੈਨੂੰ ਨਿੱਜੀ ਤੌਰ ਤੇ ਫੋਨ ਕਰਿਆ ਵੀ ਸਾਡੇ ਕਾਗਜ਼ ਵਢਾ ਦਿਓ। ਸਾਡੇ ਐਮਐਲਏ ਸਰਦਾਰ ਲਖਬੀਰ ਸਿੰਘ ਜੀ ਰਾਏ ਨੇ ਕਿਹਾ ਕੋਈ ਕਾਗਜ਼ ਨਹੀਂ ਬਣਾਉਣਾ। ਜਿਨ੍ਹਾਂ ਦੀਆਂ ਜਿੰਨੇ ਜਿੰਨੇ ਵੀ ਉਹ ਕੈਂਡੀਡੇਟਸ ਨੇ ਆਪਣੀਆਂ ਚੋਣਾਂ ਲੜ।
ਤੇ ਇਸ ਚੀਜ਼ ਦੀ ਸ਼ਿਕਾਇਤ ਕੀਤੀ ਗਈ ਇਲੈਕਸ਼ਨ ਕਮਿਸ਼ਨ ਕੋਲ, ਤੇ ਤੁਸੀਂ ਉਸ ਚੀਜ਼ ਤੇ ਕੀ ਕਹੋਗੇ?
ਮੈਂ ਇਲੈਕਸ਼ਨ ਕਮਿਸ਼ਨ ਨੂੰ ਸਾਰੀਆਂ ਗੱਲਾਂ ਉਹ ਸਮਝਦੇ ਆ, ਮੇਰੇ ਤੋਂ ਸਿਆਣੇ ਆ। ਮੈਂ ਬਤੌਰ ਐਡਵੋਕੇਟ ਉਹਨਾਂ ਨੂੰ ਦੱਸਣਾ ਚਾਹੁੰਦਾ, ਇਹ ਜਿਹੜੇ ਬੈਲਟ ਪੇਪਰ ਨੇ ਹੁਣ ਤਾਂ ਆਪੇ ਜਿਹੜੇ ਬੈਲਟ ਪੇਪਰਸ ਨੇ ਇਹ ਵਾਇਰਲ ਕਰਨ ਲੱਗ ਗਏ, ਫੋਟੋਆਂ ਖਿੱਚ ਖਿੱਚ ਕੇ ਨਾ ਬੈਲਟ ਪੇਪਰਸ ਦੀਆਂ ਹੁਣ ਆਪੇ ਵਾਇਰਲ ਕਰਨ ਲੱਗ ਗਏ। ਪਰ ਅਸੀਂ ਡੰਮੀ ਬੈਲਟ ਪੇਪਰਸ ਵੀ ਤਿਆਰ ਕਰਾਏ ਸੀਗੇ ਕਿਸੇ ਜਗ੍ਹਾ, ਉਹ ਮੈਂ ਇਕੱਲੇ ਨੇ ਨਹੀਂ ਕਰਾਏ, ਉਹ ਹਰੇਕ ਪਾਰਟੀ ਨੇ ਕਰਾਇਆ, ਭਾਵੇਂ ਉਹ ਕਾਂਗਰਸ ਸੀਗੀ, ਭਾਵੇਂ ਅਕਾਲੀ ਦਲ ਹੈ, ਭਾਵੇਂ ਆਮ ਆਦਮੀ ਪਾਰਟੀ ਹੈ, ਭਾਵੇਂ ਭਾਜਪਾ ਆ, ਉਹਨਾਂ ਸਾਰਿਆਂ ਨੂੰ ਦੱਸੇ ਤਾਂ ਕਿ ਲੋਕਾਂ ਨੂੰ ਅਵੇਅਰਨੈਸ ਹੋਵੇ। ਇਹ ਤਾਂ ਇਲੈਕਸ਼ਨ ਕਮਿਸ਼ਨ ਵੀ ਦੱਸਦਾ ਸਾਰਿਆਂ ਨੂੰ ਵੀ ਆਮ ਆਦਮੀ ਪਾਰਟੀ ਦਾ ਮੇਰਾ, ਮੈਂ ਅਮਰਿੰਦਰ ਸਿੰਘ ਮੰਡੋਫਲ, ਚੋਣ ਨਿਸ਼ਾਨ ਝਾੜੂ ਮੇਰਾ ਇੱਕ ਨੰਬਰ ਤੇ ਹੈ, ਐਲਫਾਬੈਟਿਕਲੀ ਹੈ। ਇਹ ਤਾਂ ਕਾਮਨ ਸੈਂਸ ਦੀ ਗੱਲ ਹੈ। It means ਇਹਨਾਂ ਨੂੰ ਕਾਮਨ ਸੈਂਸ ਵੀ ਨਹੀਂ ਹੈਗੀ, ਇਹ ਤਾਂ ਐਲਫਾਬੈਟਿਕਲੀ ਹੈ। ਇਲੈਕਸ਼ਨ ਕਮਿਸ਼ਨ ਸਾਰਿਆਂ ਨੂੰ ਦੱਸਦਾ ਜੀ। ਤੁਸੀਂ ਮੇਰੀ ਗੱਲ ਲੋਕਾਂ ਤੱਕ ਪਹੁੰਚਾ ਰਹੀ ਹੈ, ਲੋਕ ਸਮਝਦੇ ਆ। ਤੁਸੀਂ ਕਮੈਂਟਾਂ ਜ਼ਰੀਏ ਵੀ ਇਹਨਾਂ ਨੂੰ ਦੱਸ ਰਹੇ ਆ, ਫੇਸਬੁੱਕ ਤੇ, ਸੋਸ਼ਲ ਮੀਡੀਆ ਦੇ ਉੱਪਰ ਆਮ ਲੋਕਾਂ ਨੂੰ। ਤੁਸੀਂ ਦੇਖਿਆ, ਤੁਸੀਂ ਹੁਣ ਸਾਡੇ ਪਿੰਡਾਂ ਦੇ ਵਿੱਚ ਆਏ ਹੋ, ਮੈਂ ਲਗਭਗ ਸਵੇਰੇ ਮੇਰੇ ਪੰਜਾਹ ਪਿੰਡ ਪੈਂਦੇ ਆ, ਮੈਂ ਦਸ ਬਾਰਾਂ ਕਰ ਲਏ ਕੇ ਕਵਰ, ਤੇ ਸਾਰੇ ਪਿੰਡਾਂ ਵਿੱਚ ਸਮੂਥਲੀ ਚੱਲ ਰਿਹਾ। ਕਿਤੇ ਹੋਇਆ ਵੀ ਅਸੀਂ ਕਿਤੇ ਬੂਥ ਕੈਪਚਰ ਕਰਿਆ ਹੋਵੇ? ਇਹ ਅਕਾਲੀ ਦਲ ਦੇਖ ਲਓ, ਲੜਾਈਆਂ ਹੁੰਦੀਆਂ ਨੇ, ਕੁਰਸੀਆਂ ਚਲਾਉਂਦੇ ਰਹੇ ਆ, ਲੋਕਾਂ ਦੇ ਸਿਰ ਪਾੜਦੇ ਰਹੇ ਆ, ਪੱਗਾਂ ਲਾਹੁੰਦੇ ਰਹੇ ਆ। ਅਸੀਂ ਤਾਂ ਚਾਚੇ ਤਾਏ ਬਜ਼ੁਰਗਾਂ ਨੂੰ ਬੇਨਤੀਆਂ ਕਰਕੇ, ਪਹਿਲੀ ਵਾਰ ਹੋਇਆ ਅਸੀਂ ਬੇਨਤੀਆਂ ਕਰਕੇ ਨਿਮਰਤਾ ਸਹਿਤ ਮੰਗਦੇ ਆ ਵੀ ਤੁਹਾਡੀ ਸੇਵਾ ਦਾ ਮੌਕਾ ਹੈ ਜਿਹੜਾ ਸਾਨੂੰ ਦਿਓ, ਅਸੀਂ ਇਮਾਨਦਾਰੀ ਦੇ ਨਾਲ ਪੜ੍ਹਿਆ ਪੜ੍ਹੇ ਲਿਖੇ ਆ ਤੇ ਤੁਹਾਡੀ ਜਿਹੜੀ ਵਿਕਾਸ ਦੀ ਰਫ਼ਤਾਰ ਆ ਪਿੰਡਾਂ ਦੀ ਹੋਰ ਤੇਜ਼ ਕਰਾਂਗੇ। ਇਹ ਤਾਂ ਨਿਮਰਤਾ ਸਹਿਤ ਸੇਵਾ ਮੰਗਦੇ ਆ ਸਾਡੇ ਲੋਕਾਂ।